ਪੰਜਾਬੀ ਗਾਇਕ ਰਾਜਵੀਰ ਸਿੰਘ ਜਵੰਦਾ ਦੀ ਸੜਕ ਹਾਦਸੇ 'ਚ ਮੌਤ ਹੋਈ ਤੇ ਇਸ ਮੌਤ ਦਾ ਕਾਰਨ ਅਵਾਰਾ ਪਸ਼ੂ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨਵਕਿਰਨ ਸਿੰਘ ਜੀ ਵੱਲੋਂ 10 ਮਹੀਨੇ ਪਹਿਲਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਪਰੇ ਰੱਖਣ ਵਾਸਤੇ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ ਕੇਸ ਚੱਲ ਰਿਹਾ ਹੈ ਤੇ ਹੁਣ ਜਦੋਂ Rajvir Jawanda ਦੀ ਮੌਤ ਹੋਈ ਤੇ ਉਹਨਾਂ ਦੀ ਜਥੇਬੰਦੀ Lawyers for Human Rights International ਵੱਲੋਂ ਇੱਕ ਪਟੀਸ਼ਨ ਸ਼ਿਮਲਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ। ਸੋ ਅੱਜ ਉਸ ਮਾਮਲੇ 'ਚ ਨਵਕਿਰਨ ਸਿੰਘ ਜੀ ਪੇਸ਼ ਹੋਏ ਤੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੇ ਨੋਟਿਸ ਜਾਰੀ ਕੀਤਾ ਹੈ। ਕੀ ਉਹ ਪਟੀਸ਼ਨ ਹੈ ਤੇ ਅੱਜ ਕੀ ਕੁਝ ਹੋਇਆ ਹੈ, ਸਾਡੇ ਨਾਲ ਨਵਕਿਰਨ ਸਿੰਘ ਜੀ ਫੋਨ ਲਾਈਨ ਤੇ ਜੁੜੇ ਨੇ। ਸਰ, ਪਹਿਲਾਂ ਇਸ ਪਟੀਸ਼ਨ ਬਾਰੇ ਦੱਸੋ।
ਇਸ ਤਰ੍ਹਾਂ ਜੀ ਕਿ ਅੱਜ ਜਿਹੜੀ ਪਟੀਸ਼ਨ ਮੈਂ ਕਰਕੇ ਆਇਆ, ਉਹ ਸ਼ਿਮਲਾ ਹਾਈ ਕੋਰਟ 'ਚ ਕਰਕੇ ਆਇਆ।
ਜੀ।
ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ ਅਸੀਂ ਇੱਕ ਕੇਸ ਦਾਇਰ ਕੀਤਾ ਸੀਗਾ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ। ਉਹ ਆਲਰੇਡੀ ਕਾਊ ਸੈਸ ਤੁਸੀਂ ਤੇ ਜਿਹੜੀ ਅਵਾਰਾ ਪਸ਼ੂ ਸੜਕਾਂ ਤੇ ਘੁੰਮਦੇ, ਉਹਨਾਂ ਦੀ ਰੋਕਥਾਮ ਕਰੋ।
ਜੀ।
ਫਿਰ ਉਸ ਤੋਂ ਬਾਅਦ ਜਦੋਂ Rajvir Jawanda ਦਾ ਕੇਸ ਹੋਇਆ ਤੇ ਸਾਨੂੰ ਲੱਗਿਆ ਵੀ ਹਿਮਾਚਲ ਵਿੱਚ ਵੀ ਸਾਨੂੰ ਕੁਝ ਕੰਮ ਕਰਨਾ ਚਾਹੀਦਾ। ਫਿਰ ਅਸੀਂ ਜਿਹੜਾ ਹੈਗਾ 7 ਤਰੀਕ ਨੂੰ ਪਟੀਸ਼ਨ ਫਾਈਲ ਕੀਤੀ ਸੀ, ਐਸਏ 7 ਨੂੰ।
ਜੀ।
ਮਹੀਨਾ ਪੁਰਾਣੀ ਪਟੀਸ਼ਨ ਨਹੀਂ ਹੈ, Rajvir Jawanda ਦੇ ਐਕਸੀਡੈਂਟ ਤੋਂ ਬਾਅਦ ਦੀ ਹੈ।
ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਉਹਦੀ ਡੈਥ ਹੋਈ ਤੇ ਜਿਹੜਾ ਹੈਗਾ ਅਸੀਂ ਉਸ ਤੋਂ ਪਹਿਲੇ ਪਟੀਸ਼ਨ ਫਾਈਲ ਕਰ ਚੁੱਕੇ ਸੀਗੇ। ਸੋ ਸਾਡਾ ਉਹਦੇ 'ਚ ਅਸੀਂ ਐਗਜ਼ਾਮਪਲ ਦਿੱਤਾ ਹੈ ਵੀ ਕਿਸ ਤਰੀਕੇ ਨਾਲ Rajvir Jawanda ਦਾ ਐਕਸੀਡੈਂਟ ਹੋਇਆ ਐਂਡ ਉਹ ਵੀ ਅਵਾਰਾ ਪਸ਼ੂਆਂ ਕਰਕੇ ਹੋਇਆ ਤੇ ਜਾਨਾਂ ਜਾ ਰਹੀਆਂ ਨੇ। ਤੁਸੀਂ ਸੈਂਕੜੇ ਕਰੋੜ ਕਾਊ ਸੈਸ ਦੇ ਰੂਪ ਵਿੱਚ ਤੋਂ ਕਿੱਥੇ ਲਗਾਉਂਦੇ ਹੋ? ਇਹ ਕਿਉਂ ਨਹੀਂ ਕਰ ਸਕਦੇ ਵੀ ਤੁਸੀਂ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਨੂੰ ਸੜਕਾਂ ਤੋਂ ਚੁੱਕ ਕੇ ਗਊਸ਼ਾਲਾ ਵਿੱਚ ਰੱਖੋ ਜਾਂ ਕਿਧਰੇ ਹੋਰ ਰੱਖੋ, ਤਾਂ ਕਿ ਆਮ ਬੰਦਿਆਂ ਦੀ ਜਿਹੜੀ ਜ਼ਿੰਦਗੀ ਵਿੱਚ ਉਹ ਜਿਹੜਾ ਹੈਗਾ ਦਖਲਅੰਦਾਜ਼ੀ ਨਾ ਕਰ ਸਕਣ ਤੇ ਜਾਨਾਂ ਨਾ ਜਾਣ। ਸੋ ਅੱਜ ਜਿਹੜਾ ਹਿਮਾਚਲ ਹਾਈ ਕੋਰਟ ਨੇ ਨੋਟਿਸ ਕੀਤਾ ਤੇ ਅਜੇ ਸਰਕਾਰ ਹਿਮਾਚਲ ਦੀ ਜਿਹੜੀ ਜਵਾਬ ਦਾਇਰ ਕਰੇਗੀ, ਫਿਰ ਉਸ ਤੇ ਬਹਿਸ ਹੋਏਗੀ।
ਜੀ। ਬਿਲਕੁਲ। ਸਰ, ਤੁਸੀਂ ਪੁਆਇੰਟਸ ਕੀ ਕੀ ਰੱਖੇ ਨੇ ਇਸ ਪਟੀਸ਼ਨ ਦੇ ਵਿੱਚ?
ਅਸੀਂ ਇਹੀ ਪੁਆਇੰਟ ਰੱਖੇ ਜੀ ਵੀ ਤੁਸੀਂ ਕਾਊ ਸੈਸ ਇਕੱਠਾ ਕਰਦੇ ਹੋ, ਉਹ ਕਾਊ ਦੀ ਦੇਖਭਾਲ ਲਈ ਹੈਗਾ, ਤੇ ਜੇ ਤੁਹਾਡੇ ਕੋਲ ਪੈਸੇ ਵੀ ਅਵੇਲੇਬਲ ਹੈਗੇ ਨੇ ਤੇ ਤੁਹਾਡੀ ਮਿਸਮੈਨੇਜਮੈਂਟ ਹੈਗੀ ਹੈ ਜਿਹੜੀ ਗਾਵਾਂ ਸੜਕਾਂ ਤੇ ਘੁੰਮਦੀਆਂ ਪਈਆਂ, ਵੀ ਉਹਨਾਂ ਨੂੰ ਤੁਸੀਂ ਚੁੱਕ ਕੇ ਜਿਹੜਾ ਹੈਗਾ ਉਹ ਇਹ ਤੁਹਾਡੀ ਜ਼ਿੰਮੇਵਾਰੀ ਹੈ।
ਜੀ। ਜੀ।
ਸੜਕਾਂ ਤੇ ਗਾਵਾਂ ਨਹੀਂ ਘੁੰਮਣੀਆਂ ਚਾਹੀਦੀਆਂ ਤਾਂ ਕਿ ਐਕਸੀਡੈਂਟ ਦਾ ਕਾਰਨ ਨਾ ਬਣੇ।
ਬਿਲਕੁਲ। ਸਰ, ਤੁਸੀਂ ਹਿਮਾਚਲ ਪ੍ਰਦੇਸ਼ 'ਚ ਇਹ ਜਿਹੜੀ ਤੁਸੀਂ ਪਟੀਸ਼ਨ ਫਾਈਲ ਕੀਤੀ ਹੈ, ਕਿ ਪੰਜਾਬ 'ਚ ਵੀ ਇਸ ਤਰ੍ਹਾਂ ਦੇ ਤੁਸੀਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ 'ਚ ਇਹ ਮੁੱਦਾ ਕਿੰਨਾ ਜ਼ਰੂਰੀ ਹੈ?
ਨਹੀਂ, ਪੰਜਾਬ, ਹਰਿਆਣਾ, ਚੰਡੀਗੜ੍ਹ ਸਾਰਿਆਂ ਦੀ ਇਹੀ ਮੁਸ਼ਕਿਲ ਹੈ। ਅਸਲ ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਕੰਮ ਨਹੀਂ ਕਰ ਰਹੀਆਂ। ਲੋਕਾਂ ਨੂੰ ਵੀ ਚਾਹੀਦਾ ਹੈਗਾ ਵੀ ਇਹਦੇ ਤੇ ਕੋਈ ਕੰਪੇਨ ਸ਼ੁਰੂ ਕਰਨ ਤੇ ਇਹੋ ਜਿਹੇ ਇੰਸੀਡੈਂਟ ਨੂੰ ਰੋਕਣ ਲਈ ਜਿਹੜਾ ਹੈਗਾ ਹੁਣ Rajvir Jawanda ਦੇ ਕੇਸ ਨੂੰ ਇੱਕ ਸੈਂਟਰ ਪੁਆਇੰਟ ਬਣਾ ਕੇ ਕੋਈ ਕੰਪੇਨ ਐਸੀ ਚਲਾਈਏ ਕਿ ਸਰਕਾਰਾਂ ਤੇ ਦਬਾਅ ਪਾਈਏ ਵੀ ਅਵਾਰਾ ਪਸ਼ੂ ਜਿਹੜੇ ਹੈਗੇ ਨੇ ਇਹਨਾਂ ਨੂੰ ਆਪਣਾ ਠੀਕ ਜਗ੍ਹਾ ਤੇ ਰੱਖੋ ਤੇ ਇਹਨਾਂ ਦੀ ਦੇਖਭਾਲ ਕਰੋ। ਲੇਕਿਨ ਇਨਸਾਨਾਂ ਦੇ ਵਿੱਚ ਵੱਜਣ ਤੇ ਇਨਸਾਨ ਦੀ ਜਾਨ ਜਾਵੇ, ਜਾਂ ਕੋਈ ਇੰਜਰਡ ਹੋਵੇ, ਇਹ ਨਹੀਂ ਹੋਣਾ ਚਾਹੀਦਾ।
ਪੰਜਾਬੀ ਗਾਇਕ ਰਾਜਵੀਰ ਸਿੰਘ ਜਵੰਦਾ ਦੀ ਸੜਕ ਹਾਦਸੇ 'ਚ ਮੌਤ ਹੋਈ ਤੇ ਇਸ ਮੌਤ ਦਾ ਕਾਰਨ ਅਵਾਰਾ ਪਸ਼ੂ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨਵਕਿਰਨ ਸਿੰਘ ਜੀ ਵੱਲੋਂ 10 ਮਹੀਨੇ ਪਹਿਲਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਪਰੇ ਰੱਖਣ ਵਾਸਤੇ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ ਕੇਸ ਚੱਲ ਰਿਹਾ ਹੈ ਤੇ ਹੁਣ ਜਦੋਂ Rajvir Jawanda ਦੀ ਮੌਤ ਹੋਈ ਤੇ ਉਹਨਾਂ ਦੀ ਜਥੇਬੰਦੀ Lawyers for Human Rights International ਵੱਲੋਂ ਇੱਕ ਪਟੀਸ਼ਨ ਸ਼ਿਮਲਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ। ਸੋ ਅੱਜ ਉਸ ਮਾਮਲੇ 'ਚ ਨਵਕਿਰਨ ਸਿੰਘ ਜੀ ਪੇਸ਼ ਹੋਏ ਤੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੇ ਨੋਟਿਸ ਜਾਰੀ ਕੀਤਾ ਹੈ। ਕੀ ਉਹ ਪਟੀਸ਼ਨ ਹੈ ਤੇ ਅੱਜ ਕੀ ਕੁਝ ਹੋਇਆ ਹੈ, ਸਾਡੇ ਨਾਲ ਨਵਕਿਰਨ ਸਿੰਘ ਜੀ ਫੋਨ ਲਾਈਨ ਤੇ ਜੁੜੇ ਨੇ। ਸਰ, ਪਹਿਲਾਂ ਇਸ ਪਟੀਸ਼ਨ ਬਾਰੇ ਦੱਸੋ।
ਇਸ ਤਰ੍ਹਾਂ ਜੀ ਕਿ ਅੱਜ ਜਿਹੜੀ ਪਟੀਸ਼ਨ ਮੈਂ ਕਰਕੇ ਆਇਆ, ਉਹ ਸ਼ਿਮਲਾ ਹਾਈ ਕੋਰਟ 'ਚ ਕਰਕੇ ਆਇਆ।
ਜੀ।
ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ ਅਸੀਂ ਇੱਕ ਕੇਸ ਦਾਇਰ ਕੀਤਾ ਸੀਗਾ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ। ਉਹ ਆਲਰੇਡੀ ਕਾਉ ਸੈਸ ਤੁਸੀਂ ਤੇ ਜਿਹੜੀ ਅਵਾਰਾ ਪਸ਼ੂ ਸੜਕਾਂ ਤੇ ਘੁੰਮਦੇ, ਉਹਨਾਂ ਦੀ ਰੋਕਥਾਮ ਕਰੋ।
ਜੀ।
ਫਿਰ ਉਸ ਤੋਂ ਬਾਅਦ ਜਦੋਂ Rajvir Jawanda ਦਾ ਕੇਸ ਹੋਇਆ ਤੇ ਸਾਨੂੰ ਲੱਗਿਆ ਵੀ ਹਿਮਾਚਲ ਵਿੱਚ ਵੀ ਸਾਨੂੰ ਕੁਝ ਕੰਮ ਕਰਨਾ ਚਾਹੀਦਾ। ਫਿਰ ਅਸੀਂ ਜਿਹੜਾ ਹੈਗਾ 7 ਤਰੀਕ ਨੂੰ ਪਟੀਸ਼ਨ ਫਾਈਲ ਕੀਤੀ ਸੀ, ਐਸਏ 7 ਨੂੰ।
ਜੀ।
ਮਹੀਨਾ ਪੁਰਾਣੀ ਪਟੀਸ਼ਨ ਨਹੀਂ ਹੈ, Rajvir Jawanda ਦੇ ਐਕਸੀਡੈਂਟ ਤੋਂ ਬਾਅਦ ਦੀ ਹੈ।
ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਉਹਦੀ ਡੈਥ ਹੋਈ ਤੇ ਜਿਹੜਾ ਹੈਗਾ ਅਸੀਂ ਉਸ ਤੋਂ ਪਹਿਲੇ ਪਟੀਸ਼ਨ ਫਾਈਲ ਕਰ ਚੁੱਕੇ ਸੀਗੇ। ਸੋ ਸਾਡਾ ਉਹਦੇ 'ਚ ਅਸੀਂ ਐਗਜ਼ਾਮਪਲ ਦਿੱਤਾ ਹੈ ਵੀ ਕਿਸ ਤਰੀਕੇ ਨਾਲ Rajvir Jawanda ਦਾ ਐਕਸੀਡੈਂਟ ਹੋਇਆ ਐਂਡ ਉਹ ਵੀ ਅਵਾਰਾ ਪਸ਼ੂਆਂ ਕਰਕੇ ਹੋਇਆ ਤੇ ਜਾਨਾਂ ਜਾ ਰਹੀਆਂ ਨੇ। ਤੁਸੀਂ ਸੈਂਕੜੇ ਕਰੋੜ ਕਾਉ ਸੈਸ ਦੇ ਰੂਪ ਵਿੱਚ ਤੋਂ ਕਿੱਥੇ ਲਗਾਉਂਦੇ ਹੋ? ਇਹ ਕਿਉਂ ਨਹੀਂ ਕਰ ਸਕਦੇ ਵੀ ਤੁਸੀਂ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਨੂੰ ਸੜਕਾਂ ਤੋਂ ਚੁੱਕ ਕੇ ਗਊਸ਼ਾਲਾ ਵਿੱਚ ਰੱਖੋ ਜਾਂ ਕਿਧਰੇ ਹੋਰ ਰੱਖੋ, ਤਾਂ ਕਿ ਆਮ ਬੰਦਿਆਂ ਦੀ ਜਿਹੜੀ ਜ਼ਿੰਦਗੀ ਵਿੱਚ ਉਹ ਜਿਹੜਾ ਹੈਗਾ ਦਖਲਅੰਦਾਜ਼ੀ ਨਾ ਕਰ ਸਕਣ ਤੇ ਜਾਨਾਂ ਨਾ ਜਾਣ। ਸੋ ਅੱਜ ਜਿਹੜਾ ਹਿਮਾਚਲ ਹਾਈ ਕੋਰਟ ਨੇ ਨੋਟਿਸ ਕੀਤਾ ਤੇ ਅਜੇ ਸਰਕਾਰ ਹਿਮਾਚਲ ਦੀ ਜਿਹੜੀ ਜਵਾਬ ਦਾਇਰ ਕਰੇਗੀ, ਫਿਰ ਉਸ ਤੇ ਬਹਿਸ ਹੋਏਗੀ।
ਜੀ। ਬਿਲਕੁਲ। ਸਰ, ਤੁਸੀਂ ਪੁਆਇੰਟਸ ਕੀ ਕੀ ਰੱਖੇ ਨੇ ਇਸ ਪਟੀਸ਼ਨ ਦੇ ਵਿੱਚ?
ਅਸੀਂ ਇਹੀ ਪੁਆਇੰਟ ਰੱਖੇ ਜੀ ਵੀ ਤੁਸੀਂ ਕਾਉ ਸੈਸ ਇਕੱਠਾ ਕਰਦੇ ਹੋ, ਉਹ ਕਾਉ ਦੀ ਦੇਖਭਾਲ ਲਈ ਹੈਗਾ, ਤੇ ਜੇ ਤੁਹਾਡੇ ਕੋਲ ਪੈਸੇ ਵੀ ਅਵੇਲੇਬਲ ਹੈਗੇ ਨੇ ਤੇ ਤੁਹਾਡੀ ਮਿਸਮੈਨੇਜਮੈਂਟ ਹੈਗੀ ਹੈ ਜਿਹੜੀ ਗਾਵਾਂ ਸੜਕਾਂ ਤੇ ਘੁੰਮਦੀਆਂ ਪਈਆਂ, ਵੀ ਉਹਨਾਂ ਨੂੰ ਤੁਸੀਂ ਚੁੱਕ ਕੇ ਜਿਹੜਾ ਹੈਗਾ ਉਹ ਇਹ ਤੁਹਾਡੀ ਜ਼ਿੰਮੇਵਾਰੀ ਹੈ।
ਜੀ। ਜੀ।
ਸੜਕਾਂ ਤੇ ਗਾਵਾਂ ਨਹੀਂ ਘੁੰਮਣੀਆਂ ਚਾਹੀਦੀਆਂ ਤਾਂ ਕਿ ਐਕਸੀਡੈਂਟ ਦਾ ਕਾਰਨ ਨਾ ਬਣੇ।
ਬਿਲਕੁਲ। ਸਰ, ਤੁਸੀਂ ਹਿਮਾਚਲ ਪ੍ਰਦੇਸ਼ 'ਚ ਜਿਹੜੀ ਤੁਸੀਂ ਪਟੀਸ਼ਨ ਫਾਈਲ ਕੀਤੀ ਹੈ, ਕਿ ਪੰਜਾਬ 'ਚ ਵੀ ਇਸ ਤਰ੍ਹਾਂ ਦੇ ਤੁਸੀਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ, ਕਿ ਪੰਜਾਬ 'ਚ ਇਹ ਮੁੱਦਾ ਕਿੰਨਾ ਜ਼ਰੂਰੀ ਹੈ?
ਨਹੀਂ, ਪੰਜਾਬ, ਹਰਿਆਣਾ, ਚੰਡੀਗੜ੍ਹ ਸਾਰਿਆਂ ਦੀ ਇਹੀ ਮੁਸ਼ਕਿਲ ਹੈ। ਅਸਲ 'ਚ ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਕੰਮ ਨਹੀਂ ਕਰ ਰਹੀਆਂ। ਲੋਕਾਂ ਨੂੰ ਵੀ ਚਾਹੀਦਾ ਹੈਗਾ ਵੀ ਇਹਦੇ ਤੇ ਕੋਈ ਕੰਪੇਨ ਸ਼ੁਰੂ ਕਰਨ ਤੇ ਇਹੋ ਜਿਹੇ ਇੰਸੀਡੈਂਟ ਨੂੰ ਰੋਕਣ ਲਈ ਜਿਹੜਾ ਹੈਗਾ ਹੁਣ Rajvir Jawanda ਦੇ ਕੇਸ ਨੂੰ ਇੱਕ ਸੈਂਟਰ ਪੁਆਇੰਟ ਬਣਾ ਕੇ ਕੋਈ ਕੰਪੇਨ ਐਸੀ ਚਲਾਈਏ ਕਿ ਸਰਕਾਰਾਂ ਤੇ ਦਬਾਅ ਪਾਈਏ ਵੀ ਅਵਾਰਾ ਪਸ਼ੂ ਜਿਹੜੇ ਹੈਗੇ ਨੇ ਇਹਨਾਂ ਨੂੰ ਆਪਣਾ ਠੀਕ ਜਗ੍ਹਾ ਤੇ ਰੱਖੋ ਤੇ ਇਹਨਾਂ ਦੀ ਦੇਖਭਾਲ ਕਰੋ। ਲੇਕਿਨ ਇਨਸਾਨਾਂ ਦੇ ਵਿੱਚ ਵੱਜਣ ਤੇ ਇਨਸਾਨ ਦੀ ਜਾਨ ਜਾਵੇ, ਜਾਂ ਕੋਈ ਇੰਜਰਡ ਹੋਵੇ, ਇਹ ਨਹੀਂ ਹੋਣਾ ਚਾਹੀਦਾ।
ਪੰਜਾਬੀ ਗਾਇਕ ਰਾਜਵੀਰ ਸਿੰਘ ਜਵੰਦਾ ਦੀ ਸੜਕ ਹਾਦਸੇ 'ਚ ਮੌਤ ਹੋਈ ਤੇ ਇਸ ਮੌਤ ਦਾ ਕਾਰਨ ਅਵਾਰਾ ਪਸ਼ੂ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨਵਕਿਰਨ ਸਿੰਘ ਜੀ ਵੱਲੋਂ 10 ਮਹੀਨੇ ਪਹਿਲਾਂ ਅਵਾਰਾ ਪਸ਼ੂਆਂ ਨੂੰ ਸੜਕਾਂ ਤੋਂ ਪਰੇ ਰੱਖਣ ਵਾਸਤੇ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ ਕੇਸ ਚੱਲ ਰਿਹਾ ਹੈ ਤੇ ਹੁਣ ਜਦੋਂ Rajvir Jawanda ਦੀ ਮੌਤ ਹੋਈ ਤੇ ਉਹਨਾਂ ਦੀ ਜਥੇਬੰਦੀ Lawyers for Human Rights International ਵੱਲੋਂ ਇੱਕ ਪਟੀਸ਼ਨ ਸ਼ਿਮਲਾ ਹਾਈ ਕੋਰਟ ਦੇ ਵਿੱਚ ਦਾਇਰ ਕੀਤੀ ਗਈ। ਸੋ ਅੱਜ ਉਸ ਮਾਮਲੇ 'ਚ ਨਵਕਿਰਨ ਸਿੰਘ ਜੀ ਪੇਸ਼ ਹੋਏ ਤੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੇ ਨੋਟਿਸ ਜਾਰੀ ਕੀਤਾ ਹੈ। ਕੀ ਉਹ ਪਟੀਸ਼ਨ ਹੈ ਤੇ ਅੱਜ ਕੀ ਕੁਝ ਹੋਇਆ ਹੈ, ਸਾਡੇ ਨਾਲ ਨਵਕਿਰਨ ਸਿੰਘ ਜੀ ਫੋਨ ਲਾਈਨ ਤੇ ਜੁੜੇ ਨੇ। ਸਰ, ਪਹਿਲਾਂ ਇਸ ਪਟੀਸ਼ਨ ਬਾਰੇ ਦੱਸੋ।
ਇਸ ਤਰ੍ਹਾਂ ਜੀ ਕਿ ਅੱਜ ਜਿਹੜੀ ਪਟੀਸ਼ਨ ਮੈਂ ਕਰਕੇ ਆਇਆ, ਉਹ ਸ਼ਿਮਲਾ ਹਾਈ ਕੋਰਟ 'ਚ ਕਰਕੇ ਆਇਆ।
ਜੀ।
ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਪੰਜਾਬ ਵਾਸਤੇ ਤੇ ਚੰਡੀਗੜ੍ਹ ਵਾਸਤੇ ਅਸੀਂ ਇੱਕ ਕੇਸ ਦਾਇਰ ਕੀਤਾ ਸੀਗਾ ਪੰਜਾਬ ਮਨੁੱਖੀ ਅਧਿਕਾਰ ਕਮਿਸ਼ਨ 'ਚ। ਉਹ ਆਲਰੇਡੀ ਕਾਊ ਸੈਸ ਤੁਸੀਂ ਤੇ ਜਿਹੜੀ ਅਵਾਰਾ ਪਸ਼ੂ ਸੜਕਾਂ ਤੇ ਘੁੰਮਦੇ, ਉਹਨਾਂ ਦੀ ਰੋਕਥਾਮ ਕਰੋ।
ਜੀ।
ਫਿਰ ਉਸ ਤੋਂ ਬਾਅਦ ਜਦੋਂ Rajvir Jawanda ਦਾ ਕੇਸ ਹੋਇਆ ਤੇ ਸਾਨੂੰ ਲੱਗਿਆ ਵੀ ਹਿਮਾਚਲ ਵਿੱਚ ਵੀ ਸਾਨੂੰ ਕੁਝ ਕੰਮ ਕਰਨਾ ਚਾਹੀਦਾ। ਫਿਰ ਅਸੀਂ ਜਿਹੜਾ ਹੈਗਾ 7 ਤਰੀਕ ਨੂੰ ਪਟੀਸ਼ਨ ਫਾਈਲ ਕੀਤੀ ਸੀ, ਐਸਏ 7 ਨੂੰ।
ਜੀ।
ਮਹੀਨਾ ਪੁਰਾਣੀ ਪਟੀਸ਼ਨ ਨਹੀਂ ਹੈ, Rajvir Jawanda ਦੇ ਐਕਸੀਡੈਂਟ ਤੋਂ ਬਾਅਦ ਦੀ ਹੈ।
ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਉਹਦੀ ਡੈਥ ਹੋਈ ਤੇ ਜਿਹੜਾ ਹੈਗਾ ਅਸੀਂ ਉਸ ਤੋਂ ਪਹਿਲੇ ਪਟੀਸ਼ਨ ਫਾਈਲ ਕਰ ਚੁੱਕੇ ਸੀਗੇ। ਸੋ ਸਾਡਾ ਉਹਦੇ 'ਚ ਇਸ ਦੀ ਐਗਜ਼ਾਮਪਲ ਦਿੱਤਾ ਹੈ ਵੀ ਕਿਸ ਤਰੀਕੇ ਨਾਲ Rajvir Jawanda ਦਾ ਐਕਸੀਡੈਂਟ ਹੋਇਆ ਐਂਡ ਉਹ ਵੀ ਅਵਾਰਾ ਪਸ਼ੂਆਂ ਕਰਕੇ ਹੋਇਆ ਤੇ ਜਾਨਾਂ ਜਾ ਰਹੀਆਂ ਨੇ। ਤੁਸੀਂ ਸੈਂਕੜੇ ਕਰੋੜ ਕਾਊ ਸੈਸ ਦੇ ਰੂਪ ਵਿੱਚ ਤੋਂ ਕਿੱਥੇ ਲਗਾਉਂਦੇ ਹੋ? ਇਹ ਕਿਉਂ ਨਹੀਂ ਕਰ ਸਕਦੇ ਵੀ ਤੁਸੀਂ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਨੂੰ ਸੜਕਾਂ ਤੋਂ ਚੁੱਕ ਕੇ ਗਊਸ਼ਾਲਾ ਵਿੱਚ ਰੱਖੋ ਜਾਂ ਕਿਧਰੇ ਹੋਰ ਰੱਖੋ, ਤਾਂ ਕਿ ਆਮ ਬੰਦਿਆਂ ਦੀ ਜਿਹੜੀ ਜ਼ਿੰਦਗੀ ਵਿੱਚ ਉਹ ਜਿਹੜਾ ਹੈਗਾ ਦਖਲਅੰਦਾਜ਼ੀ ਨਾ ਕਰ ਸਕਣ ਤੇ ਜਾਨਾਂ ਨਾ ਜਾਣ। ਸੋ ਅੱਜ ਜਿਹੜਾ ਹਿਮਾਚਲ ਹਾਈ ਕੋਰਟ ਨੇ ਨੋਟਿਸ ਕੀਤਾ ਤੇ ਅਜੇ ਸਰਕਾਰ ਹਿਮਾਚਲ ਦੀ ਜਿਹੜੀ ਜਵਾਬ ਦਾਇਰ ਕਰੇਗੀ, ਫਿਰ ਉਸ ਤੇ ਬਹਿਸ ਹੋਏਗੀ।
ਜੀ। ਬਿਲਕੁਲ। ਸਰ, ਤੁਸੀਂ ਪੁਆਇੰਟਸ ਕੀ ਕੀ ਰੱਖੇ ਨੇ ਇਸ ਪਟੀਸ਼ਨ ਦੇ ਵਿੱਚ?
ਅਸੀਂ ਇਹੀ ਪੁਆਇੰਟ ਰੱਖੇ ਜੀ ਵੀ ਤੁਸੀਂ ਕਾਊ ਸੈਸ ਇਕੱਠਾ ਕਰਦੇ ਹੋ, ਉਹ ਕਾਊ ਦੀ ਦੇਖਭਾਲ ਲਈ ਹੈਗਾ, ਤੇ ਜੇ ਤੁਹਾਡੇ ਕੋਲ ਪੈਸੇ ਵੀ ਅਵੇਲੇਬਲ ਹੈਗੇ ਨੇ ਤੇ ਤੁਹਾਡੀ ਮਿਸਮੈਨੇਜਮੈਂਟ ਹੈਗੀ ਹੈ ਜਿਹੜੀ ਗਾਵਾਂ ਸੜਕਾਂ ਤੇ ਘੁੰਮਦੀਆਂ ਪਈਆਂ, ਵੀ ਉਹਨਾਂ ਨੂੰ ਤੁਸੀਂ ਚੁੱਕ ਕੇ ਜਿਹੜਾ ਹੈਗਾ ਉਹ ਇਹ ਤੁਹਾਡੀ ਜ਼ਿੰਮੇਵਾਰੀ ਹੈ।
ਜੀ। ਜੀ।
ਸੜਕਾਂ ਤੇ ਗਾਵਾਂ ਨਹੀਂ ਘੁੰਮਣੀਆਂ ਚਾਹੀਦੀਆਂ ਤਾਂ ਕਿ ਐਕਸੀਡੈਂਟ ਦਾ ਕਾਰਨ ਨਾ ਬਣੇ।
ਬਿਲਕੁਲ। ਸਰ, ਤੁਸੀਂ ਹਿਮਾਚਲ ਪ੍ਰਦੇਸ਼ 'ਚ ਜਿਹੜੀ ਤੁਸੀਂ ਪਟੀਸ਼ਨ ਫਾਈਲ ਕੀਤੀ ਹੈ, ਕਿ ਪੰਜਾਬ 'ਚ ਵੀ ਇਸ ਤਰ੍ਹਾਂ ਦੇ ਤੁਸੀਂ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਪੰਜਾਬ 'ਚ ਇਹ ਮੁੱਦਾ ਕਿੰਨਾ ਜ਼ਰੂਰੀ ਹੈ?
ਨਹੀਂ, ਪੰਜਾਬ, ਹਰਿਆਣਾ, ਚੰਡੀਗੜ੍ਹ ਸਾਰਿਆਂ ਦੀ ਇਹੀ ਮੁਸ਼ਕਿਲ ਹੈ। ਅਸਲ 'ਚ ਸਰਕਾਰਾਂ ਜਿਹੜੀਆਂ ਨੇ ਉਹ ਆਪਣਾ ਕੰਮ ਨਹੀਂ ਕਰ ਰਹੀਆਂ। ਲੋਕਾਂ ਨੂੰ ਵੀ ਚਾਹੀਦਾ ਹੈਗਾ ਵੀ ਇਹਦੇ ਤੇ ਕੋਈ ਕੰਪੇਨ ਸ਼ੁਰੂ ਕਰਨ ਤੇ ਇਹੋ ਜਿਹੇ ਇੰਸੀਡੈਂਟ ਨੂੰ ਰੋਕਣ ਲਈ ਜਿਹੜਾ ਹੈਗਾ ਹੁਣ Rajvir Jawanda ਦੇ ਕੇਸ ਨੂੰ ਇੱਕ ਸੈਂਟਰ ਪੁਆਇੰਟ ਬਣਾ ਕੇ ਕੋਈ ਕੰਪੇਨ ਐਸੀ ਚਲਾਈਏ ਕਿ ਸਰਕਾਰਾਂ ਤੇ ਦਬਾਅ ਪਾਈਏ ਵੀ ਅਵਾਰਾ ਪਸ਼ੂ ਜਿਹੜੇ ਹੈਗੇ ਨੇ ਇਹਨਾਂ ਨੂੰ ਆਪਣਾ ਠੀਕ ਜਗ੍ਹਾ ਤੇ ਰੱਖੋ ਤੇ ਇਹਨਾਂ ਦੀ ਦੇਖਭਾਲ ਕਰੋ। ਲੇਕਿਨ ਇਨਸਾਨਾਂ ਦੇ ਵਿੱਚ ਵੱਜਣ ਤੇ ਇਨਸਾਨ ਦੀ ਜਾਨ ਜਾਵੇ, ਜਾਂ ਕੋਈ ਇੰਜਰਡ ਹੋਵੇ, ਇਹ ਨਹੀਂ ਹੋਣਾ ਚਾਹੀਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਸਰ, ਗੱਲਬਾਤ ਕਰਨ ਦੇ ਲਈ ਤੇ ਮੁੱਦਾ ਚੁੱਕਣ ਦੇ ਲਈ ਬਹੁਤ ਬਹੁਤ ਧੰਨਵਾਦ।